ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼। ਫਗਵਾੜਾ ਤੋਂ ਇਸ ਵੇਲੇ ਦੀ ਇੱਕ ਗੰਭੀਰ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੰਗਾ ਰੋਡ ਤੇ ਸਥਿਤ ਮਾਰਬਲ ਰਿਸੋਰਟ ਤੋਂ ਇੱਕ ਵਿਆਹ ਸਮਾਗਮ ਦੌਰਾਨ ਇੱਕ ਮਹਿਲਾ ਰਹੱਸਮਈ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਈ। ਤੇ ਜਾਣਕਾਰੀ ਦਿੰਦਿਆਂ ਮਹਿਲਾ ਦੇ ਪਤੀ ਬੰਟੀ ਸ਼ਰਮਾ ਨੇ ਦੱਸਿਆ ਹੈ ਕਿ ਰਿਸੋਰਟ ਦੇ ਵਿੱਚ ਉਹਨਾਂ ਦੀ ਭਤੀਜੀ ਦੀ ਸ਼ਾਦੀ ਦਾ ਪ੍ਰੋਗਰਾਮ ਚੱਲ ਰਿਹਾ ਸੀ ਅਤੇ ਇਸੇ ਦੌਰਾਨ ਉਹਨਾਂ ਦੀ ਪਤਨੀ ਅਰੀਨਾ ਰਾਤ ਲਗਭਗ ਦੋ ਕੁ ਵਜੇ ਅਚਾਨਕ ਗਾਇਬ ਹੋ ਗਈ ਤੇ ਘਟਨਾ ਦੀ ਸੀਸੀਟੀਵੀ ਕੈਮਰੇ ਵਿੱਚ ਵੀ ਅ, ਕੈਦ ਹੋਈ ਹੈ, ਪਰ ਫੁਟੇਜ ਵਿੱਚ ਕੋਈ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆ ਰਹੀ। ਤੇ ਬੰਟੀ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਸ਼ਾਦੀ ਨੂੰ ਅਠਾਰਾਂ ਸਾਲ ਹੋ ਚੁੱਕੇ ਹਨ ਅਤੇ ਉਹਨਾਂ ਦਾ ਸਤਾਰਾਂ ਸਾਲਾਂ ਦਾ ਇੱਕ ਪੁੱਤਰ ਵੀ ਹੈ ਤੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੇ ਘਰੇਲੂ ਝਗੜੇ ਤੋਂ ਇਨਕਾਰ ਕੀਤਾ ਹੈ ਤੇ ਮਾਮਲੇ ਦੀ ਸੂਚਨਾ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਜਾਰੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬੰਟੀ ਸ਼ਰਮਾ ਜੀ।
ਬੰਟੀ ਸ਼ਰਮਾ ਜੀ, ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅਮ,
ਸਰ, ਮੇਰੀ ਕੱਲ ਭਤੀਜੀ ਦੀ ਮੈਰਿਜ ਸੀ ਮਾਰਵਲ ਰਿਜ਼ੋਰਟ ਦੇ ਵਿੱਚ ਤੇ ਅਸੀਂ ਮੇਰੀ ਵਾਈਫ ਉਹ ਤੋਂ ਇੱਕ ਵੱਜ ਕੇ ਇਕਵੰਜਾ ਮਿੰਟ ਤੋਂ ਮਿਸਿੰਗ ਆ। ਕੋਈ ਉਹਦੇ ਫੋਨ ਦੀ, ਹੁਣ ਪੁਲਿਸ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਨੇ ਮੇਰੇ ਕੋਲ ਵੀਹ ਤੋਂ ਬਾਈ ਨੰਬਰ ਵੈਰੀਫਿਕੇਸ਼ਨ ਕਰਾਏ ਆ, ਜਿਹਦੇ ਕਿ ਸਾਰੇ ਸਾਡੇ ਰਿਸ਼ਤੇਦਾਰਾਂ ਦੇ ਫੋਨ ਆ, ਹੋਰ ਕਿਸੇ ਦਾ ਨੰਬਰ ਦਾ ਫੋਨ ਨਹੀਂ ਆਇਆ। ਜਿਹੜੀ ਲਾਸਟ ਕਾਲ ਵੀ ਹੋਈ ਆ, ਉਹ ਵੀ ਸਾਡੇ ਰਿਸ਼ਤੇਦਾਰਾਂ ਨਾਲ ਹੋਈ ਹੈ, ਮੇਰੇ ਬੇਟੇ ਨਾਲ ਫੋਨ ਤੇ ਗੱਲ ਹੋਈ ਆ।
ਤੇ ਜਿਹੜੀ ਤੁਹਾਡੀ ਵਾਈਫ ਦਾ ਨਾਮ ਕੀ ਆ?
ਮੇਰੀ ਵਾਈਫ ਦਾ ਨਾਮ ਰੀਨਾ ਹੈ ਜੀ।
ਤੇ ਕਿੱਥੇ ਵਿਆਹੇ ਆ ਤੁਸੀਂ ਆਪਣਾ?
ਵਿਆਹ ਮੈਂ ਵੈਸੇ ਕਪੂਰਥਲੇ ਆ ਜੀ, ਵੈਸੇ ਹੁਣ ਇਸ ਟਾਈਮ ਫਗਵਾੜੇ 'ਚ ਹੀ ਰਹਿੰਦੇ ਉਹ ਵੀ।
ਤੇ ਕੋਈ ਜਾਣ ਦਾ ਕਾਰਨ ਕੋਈ ਸਾਹਮਣੇ?
ਕੋਈ ਕੁਛ ਨਹੀਂ ਪਤਾ ਜੀ, ਕੁਛ ਨਹੀਂ ਕਾਰਨ।
ਤੇ ਕੋਈ ਲੜਾਈ ਝਗੜਾ?
ਕੁਛ ਬਿਲਕੁਲ ਨਹੀਂ ਜੀ। ਚਾਰ ਦਿਨ ਤੋਂ ਫੰਕਸ਼ਨ ਚੱਲਦੇ ਪਏ ਘਰ ਸਾਡੇ ਕੰਟੀਨਿਊ, ਪ੍ਰੋਪਰ ਹਰ ਚੀਜ਼ ਮੈਨੇ ਹਰ ਚੀਜ਼ ਪ੍ਰੋਪਰ, ਕੋਈ ਇਦਾਂ ਦੀ ਗੱਲਬਾਤ ਨਹੀਂ, ਇੱਕ ਪਰਸੈਂਟ ਵੀ ਨਹੀਂ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ ਆਪਣੇ?
ਅਠਾਰਾਂ ਸਾਲ ਹੋ ਗਏ ਭਾਜੀ।
ਤੇ ਬੱਚੇ ਕਿੰਨੇ ਆ ਜੀ ਆਪਣੇ?
ਇੱਕ ਬੇਟਾ ਮੇਰਾ ਸਤਾਰਾਂ ਸਾਲ ਦਾ ਜੀ।
ਅੱਛਾ ਜੀ, ਤੇ ਕੋਈ ਸੀਸੀਟੀ ਕੈਮਰੇ 'ਚ ਆਏ ਆ?
ਸਰ, ਕਿਸੇ ਕੀ ਕੈਮਰੇ ਦੇ ਵਿੱਚ ਇੱਕ ਗੱਡੀ ਜ਼ਰੂਰ ਖੜੀ ਦਿਖਦੀ ਪਈ ਹੈ, ਪਰ ਉਹ ਕਲੀਅਰ ਨਹੀਂ ਦਿਖਦੀ ਪਈ ਕੁਝ ਵੀ ਸਾਨੂੰ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਸਰ, ਮੈਂ ਸ਼ਿਕਾਇਤ ਸੱਤ ਤਿੰਨ ਵਜੇ ਕਰ ਦਿੱਤੀ ਸੀ।
ਕੋਈ ਦਰਖਾਸਤ ਵਗੈਰਾ ਦਿੱਤੀ ਆ?
ਹਾਂਜੀ, ਦਰਖਾਸਤ ਵੀ ਦੇ ਦਿੱਤੀ ਸੀ ਜੀ।
ਹਾਂਜੀ।
ਹੁਣ ਉਹਨਾਂ ਨੇ ਕਾਲ ਤੇ ਆਏ ਸੀ, ਉਹਨਾਂ ਨੇ ਵੈਰੀਫਿਕੇਸ਼ਨ ਕੀਤੇ ਆ ਨੰਬਰ, ਉਹਦੇ ਵਿੱਚ ਕੋਈ ਨੰਬਰ ਅਨਨੋਨ ਨਹੀਂ ਹੈਗਾ।
ਤੇ ਰਾਤੀ ਕਿੰਨੇ ਕੁ ਵਜੇ ਹੋਇਆ ਜੀ ਇਹ?
ਇੱਕ ਵੱਜ ਕੇ ਇਕਵੰਜਾ ਮਿੰਟ ਦੀ ਗੱਲ ਹੈ ਜੀ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਮੰਗ ਪ੍ਰਸ਼ਾਸਨ ਕੋਲ ਰੱਖਦਾ ਕਿ ਮਦਦ ਕਰਕੇ ਜੋ ਵੀ ਜਿੱਥੇ ਵੀ ਹੈਗੀ ਉਹ ਲੱਭ ਕੇ।
ਕੋਈ ਸ਼ੱਕ ਵਗੈਰਾ ਤੁਹਾਨੂੰ ਕਿਸੇ ਤੇ?
ਨਹੀਂ, ਸ਼ੱਕ ਕਿਸੇ ਤੇ ਨਹੀਂ।